ਇੰਨੀ ਕਰ ਸਾਰੀ ਸਿਰ ਭਰ ਰੱਖਿਆ ਤੁਸੀਂ ਤਾਂ।
ਤੇ ਹੋਰ ਯਾਰ, ਸਨੋ ਵਾਂਗੂ ਡਿੱਗੀ ਜਾਂਦੀ ਆ। ਰਮਣੇ, ਤੂੰ ਇਹਦਾ ਕੋਈ ਜਾਬਤਾ ਕਰ ਦੇ ਨਾ, ਮੈਂ ਤੈਨੂੰ ਮੰਨ ਜਾ।
ਕਿੰਨੇ ਵਾਰ ਕਿਹਾ ਜੀ ਘੱਟ ਸ਼ੈਂਪੂ ਲਾ ਲਿਆ ਕਰੋ, ਉੱਤੋਂ ਤੁਸੀਂ ਤਾਂ ਤੇਲ ਵੀ ਨਹੀਂ ਲਾਉਂਦੇ, ਕਿਵੇਂ ਪੇਪੜੀਆਂ ਬਣੀਆਂ ਨੇ।
ਸਾਰਾ ਦਿਨ ਰੇਤਾ ਮਿੱਟੀ ਪਈ ਜਾਂਦਾ ਯਾਰ ਵਾਲਾਂ ਤੇ, ਸ਼ੈਂਪੂ ਬਿਨਾ ਨਿਖਰਦੇ ਨਹੀਂ ਵਾਲ। ਤੂੰ ਕੁਛ ਕਰ ਯਾਰ, ਮੇਰੀ ਕਰ ਹਟਾ ਦੇ। ਆ ਦੇਖ ਕਿਵੇਂ ਡਿੱਗੀ ਜਾਂਦੀ ਆ, ਪੈਂਟ ਭਰ ਗਈ।
ਮੈਂ ਲਿਆਉਣੀ ਆ ਜੀ ਸਮਾਨ, ਆਏ ਨਹੀਂ ਲੋਟ ਆਉਂਦੀ ਇਹ।
ਲੈ ਜਾ ਲਿਆ, ਭੱਜ ਕੇ ਭੱਜ ਕੇ ਲਿਆ।
ਲਓ ਜੀ, ਸਮਾਨ ਤਾਂ ਲੈ ਆਉਂਦਾ ਤੇ ਦੋਸਤਾਂ ਨੂੰ ਵੀ ਦੱਸ ਦੇ ਵੀ ਜਿਹਦੇ ਬਹੁਤ ਹੀ ਜ਼ਿਆਦਾ ਕਰ ਹੈ, ਇਚਿੰਗ ਹੁੰਦੀ ਆ, ਮਤਲਬ ਖਾਰਸ਼ ਬਹੁਤ ਜ਼ਿਆਦਾ ਹੁੰਦੀ ਆ, ਪੇਪੜੀਆਂ ਬਣ ਜਾਂਦੀਆਂ ਨੇ ਤੇ ਜਿਵੇਂ ਮਤਲਬ ਵੀ ਬਹੁਤ ਹੀ ਜ਼ਿਆਦਾ ਕਰ ਡਿੱਗਦੀ ਆ, ਤਾਂ ਆਹ ਬਸ ਦੋ ਤਿੰਨ ਚੀਜ਼ਾਂ ਨੇ ਜੀ ਜਿਹੜੀਆਂ ਆਪਣੇ ਘਰ ਵਿੱਚ ਹੁੰਦੀਆਂ ਹੀ ਨੇਗੀਆਂ ਤੇ ਇਹਨਾਂ ਤੋਂ ਆਪਾਂ ਜਿਹੜੀ ਕਰ ਆ ਉਹਨੂੰ ਹਟਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ,
ਜਿਵੇਂ ਰਮਣੇ ਆਹ ਬਰਕੈਨ ਦੇ ਆਪਣੀ ਡੇਕ ਦੇ ਪੱਤੇ ਝੜਦੇ ਆ ਹਨਾ, ਐਂ ਝੜਦੀ ਆ ਕਰ ਤਾਂ।
<laughs> ਸਹੀ ਗੱਲ ਆ ਜੀ।
ਹੋਰ।
ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਤੇਲ। ਤੇਲ ਆਪਾਂ ਵਾਲਾਂ ਦੇ ਹਿਸਾਬ ਨਾਲ ਲਵਾਂਗੇ ਵੀ ਜਿੰਨਾ ਕੁ ਵਾਲ ਨੇ ਉਹਦੇ ਹਿਸਾਬ ਨਾਲ ਆਪਾਂ ਲਾ ਸਕਦੇ ਹਾਂਗੇ।
ਠੀਕ ਹੈ।
ਇੱਕ ਜਾਂ ਨਹੀਂ ਜੀ, ਵਰਜਨ ਕੋਕੋਨਟ ਆਇਲ ਹੀ ਲੈਣਾ ਜੀ।
ਤੇਲ ਆਪਾਂ ਕੋਈ ਵੀ ਲੈ ਸਕਦੇ ਹਾਂ ਰਮਨ? ਠੀਕ ਹੈ ਜੀ।
ਇਹਦਾ ਜਿਵੇਂ ਆਪਾਂ ਇੱਕ ਚਮਚ ਲੈ ਲਿਆ ਜੀ, ਤੇ ਇਹਦੇ ਅਨੁਸਾਰ ਹੀ ਆਪਾਂ ਲਵਾਂਗੇ ਨਿੰਬੂ। ਨਿੰਬੂ ਅਕਸਰ ਆਪਣੇ ਘਰ ਵਿੱਚ ਹੁੰਦੇ ਹੀ ਆ, ਹੁਣ ਗਰਮੀ ਦਾ ਟਾਈਮ ਆ, ਸਾਰੇ ਨਿੰਬੂ ਪਾਣੀ ਬਣਾ ਕੇ ਪੀਂਦੇ ਨੇ ਜੀ, ਜਾਂ ਜਿਵੇਂ ਸੈਲਡ ਵਗੈਰਾ ਉਹਨਾਂ ਤੇ ਮਤਲਬ ਵੀ ਲਾ ਕੇ ਪੀਂਦੇ ਨੇਗੇ, ਠੰਡਕ ਦਿੰਦਾ ਸਰੀਰ ਨੂੰ।
ਹਾਂਜੀ। ਹਾਂ ਹਾਂ, ਮਤਲਬ ਥੋੜਾ ਜਿਹਾ ਖੱਟਾ ਮਿੱਠਾ ਕਰਨ ਨੂੰ ਨਿੰਬੂ ਪਾ ਲੈਂਦੇ ਆਪਾਂ।
ਹਾਂਜੀ, ਤੇ ਇਹਦੇ ਵਿੱਚ ਇੱਕ ਚਮਚਾ ਆਪਾਂ ਪਾਇਆ ਜੀ ਵਰਜਨ ਕੋਕੋਨਟ ਆਇਲ, ਮਤਲਬ ਵੀ ਨਾਰੀਅਲ ਦਾ ਤੇਲ ਵਰਜਨ, ਜਿਹੜਾ ਠੰਡੀ ਵਿਧੀ ਨਾਲ ਬਣਾਇਆ ਹੁੰਦਾ ਗਾ।
ਤੇ ਇੱਕ ਚਮਚਾ ਨਿੰਬੂ ਦਾ ਹੈ, ਖੋਪੇ ਦਾ ਤੇਲ।
ਹਾਂਜੀ ਹਾਂਜੀ, ਵਰਜਨ ਲੈਣਾ ਜੀ, ਦੂਜਾ ਨਹੀਂ ਲੈਣਾ ਹੈਗਾ।
ਠੀਕ ਹੈ, ਮਤਲਬ ਜਿਹੜਾ ਕੋਲਡ ਪ੍ਰੈਸ ਹੁੰਦਾ।
ਹਾਂਜੀ ਹਾਂਜੀ, ਤੇ ਇੱਕ ਚਮਚੀ ਆਪਾਂ ਲਵਾਂਗੇ ਜੀ ਨਿੰਬੂ ਦਾ ਰਸ। ਜਿੰਨਾ ਆਪਾਂ ਤੇਲ ਪਾਇਆ ਓਨਾ ਹੀ ਆਪਾਂ ਲੈਣਾ ਨਿੰਬੂ ਦਾ ਰਸ।
ਠੀਕ ਹੈ ਜੀ।
ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧੀ ਟਿੱਕੀ ਕਪੂਰ ਦੀ।
ਠੀਕ ਹੈ।
ਆਹ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਜੀ।
ਇਹ ਮਤਲਬ ਕੁੱਟ ਕੇ ਪਾਉਣੀ ਹੈ ਕਿ ਸਾਬਤੀ ਪਾ ਲੈਣੀ ਹੈ ਰਮਣੇ?
ਹਾਂਜੀ, ਆਹ ਇੱਕ ਮੈਂ ਕੁੱਟ ਕੇ ਲਿਆਈ ਆ, ਆਹ ਸਾਬਤੀ ਹੈ ਜੀ, ਇਹ ਗੋਲ 'ਚ ਵੀ ਹੁੰਦੀਆਂ ਨੇ ਤੇ ਚੌਰਸ 'ਚ ਵੀ ਹੁੰਦੀਆਂ ਨੇ।
ਠੀਕ ਹੈ ਜੀ। ਇਹ ਆ ਦੁਕਾਨ ਤੋਂ ਮਿਲ ਜਾਂਦੀਆਂ ਨਾ, ਉਹਦੇ ਚ ਆਪਣੇ ਪੂਜਾ ਚ ਵਰਤੀ ਜਾਂਦੀ ਹੁੰਦੀ ਆ ਮਤਲਬ।
ਤੇ ਇਹ ਵੀ ਆਪਾਂ ਅੱਧੀ ਪਾ ਲਾਂਗੇ। ਹਾਂਜੀ ਹਾਂਜੀ, ਉਹੀ ਆ ਜੀ ਇਹ। ਜਿਵੇਂ ਹੁਣ ਮੱਛਰ ਵਗੈਰਾ ਭਜਾਉਣੇ ਨੇ ਜੀ, ਮੱਖੀਆਂ ਬਹੁਤ ਨੇ, ਉਹਨਾਂ ਵਿੱਚ ਵੀ ਬਹੁਤ ਵਧੀਆ ਕੰਮ ਆਉਂਦੀ ਹੈ ਜੀ ਇਹ।
ਖੁਸ਼ਬੂ ਬੜੀ ਸੋਹਣੀ ਆਉਂਦੀ ਹੁੰਦੀ ਹੈ ਇਹਦੇ ਚ ਹਨਾ।
ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਜੀ
ਤੇ ਇਹ ਕੁੱਟ ਕੇ ਬਰੀਕ ਕਰ ਲਈ।
ਤੇ ਵਰਕ ਬਹੁਤ ਵਧੀਆ ਕਰਦੇ ਜੀ। ਕਪੂਰ ਦਾ ਆਪਾਂ ਤੇਲ ਵੀ ਲਾ ਸਕਦੇ ਹਾਂ, ਤੇ ਜੇ ਕਪੂਰ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਉਦੋਂ ਜਦੋਂ ਆਪਾਂ ਆਇਲ ਬਣਾਇਆ ਸੀ, ਉਦੋਂ ਉਹਦੇ ਚ ਕਪੂਰ ਦਾ ਵੀ ਪਾਇਆ ਸੀ ਰਮਣੇ ਹਨਾ।
ਇਹਨੂੰ ਆਪਾਂ ਕਪੂਰ ਵੀ ਪਾਇਆ ਸੀ ਜੀ। ਤੇ ਇਹ ਵੀ ਆਪਾਂ ਪਾ ਲਾਂਗੇ ਜੀ ਅੱਧੀ ਪੁੜੀ, ਮਤਲਬ ਇੱਕ ਚਮਚੇ ਵਾਂਗੂ ਹੀ ਇਹ ਪਾ ਲਾਂਗੇ ਜੀ। ਇਸ ਪ੍ਰਕਾਰ ਆਪਾਂ ਕੱਢ ਲਾਂਗੇ ਇਹਨੂੰ ਤੇ ਇਹਨੂੰ ਆਪਾਂ ਸਾਰੇ ਸਿਰ ਤੇ ਚੰਗੀ ਤਰ੍ਹਾਂ ਮਸਾਜ ਕਰ ਲਾਂਗੇ ਜੀ।
ਠੀਕ ਹੈ ਜੀ। ਹੂੰ
ਤੇ ਤੁਸੀਂ ਰਿਜ਼ਲਟ ਦੇਖਿਓ, ਬਹੁਤ ਵਧੀਆ ਜਿਹੜਾ ਰਿਜ਼ਲਟ ਮਿਲੂਗਾ ਇਸ ਤੇਲ ਦੇ ਨਾਲ।
ਹੂੰ
ਇਹ ਤਿੰਨ ਚੀਜ਼ਾਂ ਅਕਸਰ ਆਪਣੇ ਘਰ ਵਿੱਚ ਹੁੰਦੀਆਂ ਹੀ ਨੇ ਜੀ। ਜਿਵੇਂ ਹੁਣ ਗਰਮੀ ਆ ਤਾਂ ਆਪਾਂ ਕੋਕੋਨਟ ਆਇਲ ਯੂਜ਼ ਕਰਦੇ ਆਂ ਵੀ ਸਰੀਰ ਨੂੰ ਮਤਲਬ ਵਾਲਾਂ ਨੂੰ ਠੰਡਕ ਦਿੰਦਾ, ਸਿਰ ਨੂੰ ਠੰਡਕ ਦਿੰਦਾ ਜੀ।
ਹੂੰ ਠੰਡਾ ਹੁੰਦਾ ਖੋਪੇ ਦਾ ਤੇਲ।
ਹਾਂਜੀ ਹਾਂਜੀ, ਤੇ ਇੱਕ ਚਮਚ ਇਹ ਪਾ ਲਿਆ, ਇੱਕ ਚਮਚ ਆਪਾਂ ਪਾ ਲਿਆ ਜੀ ਨਿੰਬੂ ਦਾ ਰਸ ਤੇ ਇੱਕ ਚਮਚ ਵਾਂਗੂ ਹੀ ਪਾ ਲਿਆ ਜੀ ਕਪੂਰ ਬਰੀਕ ਬਰੀਕ ਕੁੱਟ ਕੇ। ਤੇ ਹੁਣ ਆਪਾਂ ਵਾਲਾਂ ਤੇ ਲਾ ਲੈਂਦੇ ਹਾਂ।
ਠੀਕ ਹੈ ਜੀ। ਇਹਨੂੰ ਰਲਾਉਣਾ ਕਿੰਨਾ ਕੁ ਟਾਈਮ ਰਮਣ?
ਬਸ ਜੀ ਮਿਕਸ ਹੋ ਹੀ ਗਿਆ ਇਹ। ਬਸ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਹੀ ਲਿਆ ਤੇ ਹੁਣ ਆਪਾਂ ਇਹਨੂੰ ਵਾਲਾਂ ਤੇ ਲਾ ਲੈਂਦੇ ਹਾਂ। ਜਦੋਂ ਲਾਵਾਂਗੇ ਤਾਂ ਮਤਲਬ ਸਾਰੀ ਘਰ ਦੇ ਉੱਪਰ ਲੱਗ ਜੂਗਾ ਚੰਗੀ ਤਰ੍ਹਾਂ ਆਪਾਂ।
ਠੀਕ ਹੈ ਜੀ। ਮਤਲਬ ਚੀਰਨੀਆਂ ਪਾ ਪਾ ਕੇ ਜਿਵੇਂ ਆਪਾਂ ਤੇਲ ਲਾਉਣੇ ਹੁੰਦੇ ਮਾਲਿਸ਼ ਕਰਦੇ ਹੁੰਦੇ।
ਹਾਂਜੀ ਹਾਂਜੀ, ਉਸ ਪ੍ਰਕਾਰ ਲਾ ਲਾਂਗੇ।
ਤੇ ਇਹਨੂੰ ਕੋਈ ਐਵੇਂ ਵੀ ਨਹੀਂ ਹੈਗਾ ਵੀ ਜ਼ਿਆਦਾ ਲੰਮਾ ਟਾਈਮ ਹੀ ਰੱਖਣਾ, ਅੱਧੇ ਘੰਟੇ ਤੋਂ ਘੰਟੇ ਤੱਕ ਹੀ ਆਪਾਂ ਰੱਖਣਾ ਤੇ ਉਸ ਤੋਂ ਬਾਅਦ ਵਾਲਾਂ ਨੂੰ ਆਪਾਂ ਧੋ ਲੈਣਾ। ਤੇ ਚਲੋ ਮੈਂ ਲਾ ਕੇ ਦਿਖਾਉਂਦੀ ਹਾਂ ਤੇ ਫਿਰ ਰਿਜ਼ਲਟ ਵੀ ਦਿਖਾਉਂਦੇ ਹਾਂ ਜੀ।
ਚਲੋ ਜੀ ਫਿਰ ਲਾਓ, ਆ ਜਾਓ ਕਿਰਾ। ਚਲੋ ਜੀ, ਲਓ ਦੋਸਤੋ, ਹੁਣ ਦੇਖਦੇ ਆਂ ਵੀ ਕਿੰਨਾ ਕੁ ਰਿਜ਼ਲਟ ਮਿਲਦਾ ਤੇ ਕਿਵੇਂ ਲਾਉਣਾ ਇਹ। ਲੈ ਹੁਣ ਦੱਸ ਕੇ।
ਬਸ ਵਾਲਾਂ ਦੀਆਂ ਚੀਰਨੀਆਂ ਕੱਢ ਕੇ ਜੀ ਲਾ ਲੈਣਾ, ਜਿੱਥੇ ਕਰ ਵੱਧਦਾ ਉੱਥੇ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ। ਵੀ ਕਈ ਵਾਰ ਐਵੇਂ ਹੁੰਦਾ ਇੱਕ ਪਾਸੇ ਘੱਟ ਹੁੰਦੀ ਆ ਜੀ ਜਾਂ ਸਾਰੇ ਸਿਰ 'ਚ ਜ਼ਿਆਦਾ ਹੁੰਦੀ ਆ।
ਹਾਂਜੀ,
ਤੇ ਬਸ ਚੀਰਨੀਆਂ ਪਾ ਪਾ ਆਪਾਂ ਮਸਾਜ ਕਰ ਲੈਣੀ ਆ ਜੀ। ਤੇਲ ਮੈਂ ਪਹਿਲਾਂ ਵੀ ਦੱਸਿਆ ਵੀ ਵਾਲਾਂ ਦੇ ਹਿਸਾਬ ਨਾਲ ਵੱਧ ਘੱਟ ਲੈ ਲੈਣਾ ਗਾ ਤੇ ਚੰਗੀ ਤਰ੍ਹਾਂ ਆਪਾਂ ਲਾ ਲੈਣਾ ਜੀ, ਚੱਸ ਚੱਸ ਕੇ ਲਾ ਲੈਣਾ, ਕੋਈ ਨੁਕਸਾਨ ਨਹੀਂ ਜੀ ਇਹਦਾ।
ਠੀਕ ਹੈ। ਠੀਕ ਹੈ, ਵਧੀਆ, ਮਤਲਬ ਸਮਾਰ ਕੇ।
ਵਧੀਆ ਮਤਲਬ ਜਿਹੜੀ ਕਰ ਹੈ ਉਹ ਬਾਹਰ ਨਿਕਲ ਜਾਂਦੀ ਹੈ। ਕਈ ਵਾਰ ਐਵੇਂ ਹੁੰਦਾ ਵੀ ਕਪੂਰ ਨਹੀਂ ਹੁੰਦਾ ਜਾਂ ਨਿੰਬੂ ਨਹੀਂ ਹੁੰਦਾ ਤਾਂ ਇੱਕ ਚੀਜ਼ ਪਾ ਕੇ ਵੀ ਤੁਸੀਂ ਲਾ ਸਕਦੇ ਹੋ, ਜੇ ਦੋਨੇ ਹੋਣ ਤਾਂ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ।
ਵਧੀਆ ਜੜਾਂ ਤੇ ਰਚਾ ਦੇ ਰੌਣੇ ਕਿਰਾ।
ਹਾਂਜੀ, ਤੇ ਕਈ ਵਾਰ ਹੁਣ ਜਿਵੇਂ ਵਾਲਾਂ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਹੁੰਦੀ ਹੈਗੀ ਵੀ ਆਪਣੇ ਬਹੁਤ ਹੀ ਰੁੱਖੇ ਜਿਹੇ ਹੁੰਦੇ ਆ, ਬੇਜਾਨ ਜਿਹੇ ਹੁੰਦੇ ਆ, ਤਾਂ ਤੁਸੀਂ ਵਰਜਨ ਕੋਕੋਨਟ ਆਇਲ ਹੀ ਯੂਜ਼ ਕਰਿਆ ਕਰੋ ਜੀ। ਬਹੁਤ ਵਧੀਆ ਮਤਲਬ ਵਾਲਾਂ ਨੂੰ ਸੌਫਟ ਵੀ ਕਰਦਾ ਗਾ, ਲੰਬੇ ਵੀ ਕਰਦਾ ਤੇ ਝੜਨ ਤੋਂ ਵੀ ਰੋਕਦਾ ਜੀ।
ਠੀਕ ਹੈ ਜੀ।
ਤੇ ਲਓ ਜੀ ਹੁਣ ਆਪਾਂ
ਮੂਹਰੇ ਜੇ ਵੀ ਲਾ ਦੀ ਰੌਣੇ, ਮੂਹਰੇ ਜੇ ਵੀ ਬਹੁਤ ਆ।
ਹਾਂਜੀ ਇਸ ਪ੍ਰਕਾਰ ਮਸਾਜ ਕਰ ਲਾਂਗੇ ਜੀ।
ਮੈਂ ਨਾ ਦੋਸਤ ਲਾ ਲਿਆ 4-5 ਦਿਨ ਲਗਾਤਾਰ ਸ਼ੈਂਪੂ, ਤੇ ਸ਼ੈਂਪੂ ਨੇ ਤਾਂ ਕਰ ਨਾਲ ਸਿਰ ਭਰਤਾ ਮੇਰਾ। ਹੁਣ ਜੇ ਐਂ ਹੱਥ ਮਾਰਦਾ ਤਾਂ ਮਣ ਪੱਕੀ ਝੜਦੀ ਆ। ਤੇ
ਹਾਂਜੀ, ਇੱਕ ਸ਼ੈਂਪੂ ਵੀ ਘੱਟ ਤੋਂ ਘੱਟ ਹੀ ਲਾਇਆ ਜਾਵੇ ਜੀ, ਤੁਸੀਂ ਤਾਂ ਜ਼ਿਆਦਾ ਹੀ।
ਕੋ ਸਾਡੇ ਜੈਨੇਟਿਕ ਵੀ ਆ ਦੋਸਤੋ, ਮੇਰੀ ਮਾਤਾ ਦੇ ਵੀ ਬਹੁਤ ਹੁੰਦੀ ਸੀਗੀ ਕਰ, ਤੇ ਇਹੀ ਤਰੀਕੇ ਨਾਲ ਮੇਰੀ ਮੰਮੀ ਦੇ ਵੀ ਹਟ ਜਾਂਦੀ ਆ।
ਹਾਂਜੀ, ਇਹ ਕਾਰਨ।
ਮਤਲਬ ਉਹ ਵੀ ਜਦੋਂ ਸੈਲਾਂ ਜਿਹੀ ਚ ਜਾ ਕੇ ਆਉਂਦੀ ਆ ਰੌਣੇ ਹਨਾ ਮੰਮੀ ਦੇ ਤਾਂ।
ਹਾਂਜੀ, ਇੱਕ ਜਿਹਦਾ ਆਪਾਂ ਡਾਇਰੈਕਟ ਸ਼ੈਂਪੂ ਹੱਥਾਂ ਤੇ ਲਾ ਕੇ ਲਾਉਂਦੇ ਨਾ ਵਾਲਾਂ ਤੇ, ਉਹ ਵੀ ਨੁਕਸਾਨ ਕਰਦਾ।
ਹੂੰ ਹੂੰ
ਪਾਣੀ 'ਚ ਪਾ ਕੇ ਸ਼ੈਂਪੂ ਨੂੰ ਚੰਗੀ ਤਰ੍ਹਾਂ ਘੋਲ ਕੇ ਫੇਰ ਹੀ ਵਾਲਾਂ ਉੱਪਰ ਲਾਇਆ ਜਾਵੇ ਤਾਂ ਵਧੀਆ, ਮਤਲਬ ਵੀ ਵਾਲਾਂ 'ਚ ਕੋਈ ਵੀ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹਾਂਜੀ,
ਤੇ ਇਸ ਪ੍ਰਕਾਰ ਆਪਾਂ ਚੀਰਨੀਆਂ ਪਾ ਪਾ ਜੀ ਚੰਗੀ ਤਰ੍ਹਾਂ ਆਪਾਂ ਇਹਨੂੰ ਮਸਾਜ ਕਰ ਲਾਂਗੇ।
ਦੇਖੋ ਕਿਹੜੇ ਲੋਟ ਝੜਦੀ ਆ ਹਨਾ, ਕਿੰਨੀ ਝੜੀ ਜਾਂਦੀ ਰੌਣੇ।
ਨਹੀਂ ਜੀ, ਵਿੱਚ ਤਾਂ ਕਪੂਰ ਵੀ ਹੈ ਜੀ ਇਹਦੇ।
ਅੱਛਾ ਕਿ ਕਪੂਰ ਝੜੀ ਜਾਂਦਾ।
ਹਾਂਜੀ, ਵਿੱਚ ਕਪੂਰ ਵੀ ਆ। ਤੇ ਇਸ ਪ੍ਰਕਾਰ ਆਪਾਂ ਲਾ ਲਾਂਗੇ ਜੀ ਸਾਰੇ।
ਠੀਕ ਹੈ ਜੀ, ਲਾ ਦਿਓ ਫਿਰ। ਨਜ਼ਾਰਾ ਵੀ ਬਹੁਤ ਆਈ ਜਾਂਦਾ ਦੋਸਤੋ, ਐ ਮਾਲਸ਼ ਕਰਾਉਣ ਦਾ ਵੀ ਸਵਾਦ ਵੱਖਰਾ, ਨੀਂਦ ਆਉਣ ਲੱਗ ਗਈ।
ਹਾਂਜੀ, ਪਹਿਲਾਂ ਮੰਮੀ ਵਰਗੇ ਜਿਵੇਂ ਪਹਿਲਾਂ ਤਾਂ ਸਰੋਂ ਦਾ ਤੇਲ ਹੀ ਹੁੰਦਾ ਸੀ ਜੀ, ਚੰਗੀ ਤਰ੍ਹਾਂ ਐ ਮਸਾਜ ਕਰਦੀਆਂ।
ਹੂੰ
ਬੱਚਿਆਂ ਨੂੰ ਹੁਣ ਐ ਹੁੰਦਾ ਵੀ ਨਹੀਂ ਲਵਾਉਣਾ, ਮੈਂ ਤਾਂ ਬਹੁਤ ਭੱਜਦੀ, ਮੰਮੀ ਫੜ ਕੇ ਮੇਰੇ ਕਹਿ ਦਿੰਦੀ ਲਵਾ ਤੇਲ, ਵਾਲ ਟੁੱਟ ਜਾਣਗੇ।
ਹੂੰ
ਤੇ ਚੀਰਨੀਆਂ ਪਾ ਪਾ ਲਾਉਂਦੇ ਵੀ ਐਂ ਬਹੁਤ ਜ਼ਿਆਦਾ, ਮਤਲਬ ਵੀ ਲਾਉਣ ਦਾ ਤਰੀਕਾ ਹੀ ਹੋਰ ਸੀ ਜੀ, ਨੀਂਦ ਆਉਣ ਲੱਗ ਜਾਂਦੀ ਸੀ, ਮਤਲਬ ਇੰਨੇ ਵਧੀਆ ਤਰੀਕੇ ਨਾਲ ਲਾਉਂਦੇ ਸੀਗੇ ਚੀਰਨੀਆਂ ਪਾ ਪਾ।
ਹਾਂਜੀ। ਉਹ ਥੇਲੀ ਜੀ ਮਾਰ ਮਾਰ।
ਹਾਂਜੀ, ਤੇ ਲਓ ਜੀ ਇਹਨੂੰ ਸਾਰੇ ਨੂੰ ਆਪਾਂ ਲਾ ਕੇ ਅੱਧੇ ਘੰਟੇ ਤੋਂ ਘੰਟੇ ਤੱਕ ਆਪਾਂ ਇਹਨੂੰ ਰੱਖ ਸਕਦੇ ਹਾਂ।
ਠੀਕ ਹੈ ਜੀ, ਹੁਣ ਆਪਾਂ ਅੱਧਾ ਘੰਟਾ ਵੇਟ ਕਰ ਲੈਣੀ ਐ ਲਾ ਕੇ ਹੈਂ।
ਹਾਂਜੀ, ਤੇ ਇਹ ਤਰੀਕਾ ਤੁਸੀਂ ਵੀ ਵਰਤ ਸਕਦੇ ਹੋ ਜੀ, ਕੋਈ ਨੁਕਸਾਨ ਨਹੀਂ ਹੈਗਾ। ਵਾਲਾਂ ਵਿੱਚ ਜਿਹੜੀ ਬਹੁਤ ਹੀ ਜ਼ਿਆਦਾ ਖਾਰਸ਼ ਹੋ ਜਾਂਦੀ, ਕਈ ਵਾਰ ਜ਼ਖਮ ਵੀ ਹੋ ਜਾਂਦੇ ਨੇ ਇਸ ਵਜ੍ਹਾ ਨਾਲ, ਤੇ ਕਈ ਵਾਰ ਇਨਫੈਕਸ਼ਨ ਵੀ ਹੋ ਜਾਂਦੀ ਹੈਗੀ। ਸੋ ਜ਼ਰੂਰ ਟਰਾਈ ਕਰੋ ਜੀ ਇਹ ਵਿਧੀ। ਬਸ ਤਿੰਨ ਚੀਜ਼ਾਂ ਇਹ ਆਪਾਂ ਮਿਕਸ ਕਰਕੇ ਅੱਧੇ ਘੰਟੇ ਤੋਂ ਘੰਟੇ ਤੱਕ ਆਪਾਂ ਲਗਾ ਸਕਦੇ ਹਾਂ, ਫਿਰ ਵਾਲਾਂ ਨੂੰ ਧੋ ਲੈਣਾ ਤਾਂ ਤੁਸੀਂ ਫਿਰ ਰਿਜ਼ਲਟ ਦੇਖਿਓ ਜੀ। ਸੋ ਜ਼ਰੂਰ ਟਰਾਈ ਕਰਨਾ ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।